ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਭਾਗੀ ਬਾਂਦਰ ਜਿਹੜਾ ਜਾਨਵਰਾਂ ਆਪਣੇ ਬੱਕਰੀਆਂ ਦੀ ਮੰਡੀ ਉੱਪਰ ਪਹੁੰਚੇ ਹੋਏ ਹੈਗੇ। ਸੋ ਬਾਪੂ ਜੀ ਨਾਲ ਆਪਾਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਇਸੇ ਮੰਡੀ ਦੇ ਉੱਪਰ ਜਿਹੜੀ ਵੀਡੀਓ ਬਣਾਈ ਸੀ, ਤੁਹਾਨੂੰ ਜਾਨਵਰ ਦਿਖਾਏ ਸੀ, ਬਹੁਤ ਸੋਹਣੇ ਜਿਹੜੇ ਨਸਲ ਦੇ ਜਾਨਵਰ ਬ- ਰੱਖਦੇ ਨੇਗੇ ਬਾਪੂ ਜੀ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਦੱਸਣਗੇ ਕਿਹੜੇ ਕਿਹੜੇ ਜਿਹੜੇ ਜਾਨਵਰ ਨੇ ਇਹ ਲੈ ਕੇ ਆਏ ਨੇਗੇ ਤੇ ਕਹੋ ਜੀ ਕੁਆਲਿਟੀ ਆ, ਕੀ ਇਹਨਾਂ ਦਾ ਰੇਟ ਆ, ਸਾਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡੇ ਪਹਿਲਾਂ ਤਾਂ ਚੈਨਲ ਦਾ ਤੇ ਜੀ ਆਇਆਂ ਆਖਦੇ ਆ, ਸਾਡੀ ਮੰਡੀ ਚ ਆਇਆ ਭਾਗੀ ਬਾਂਦਰ।
ਸੋ ਬਾਪੂ ਜੀ, ਕਿਹੜੇ ਕਿਹੜੇ ਜਾਨਵਰ ਅੱਜ ਤੁਸੀਂ ਇੱਥੇ ਲੈ ਕੇ ਆਏ ਹੋਏ ਹੋਗੇ ਜਿਹੜੇ?
ਅੱਜ ਬਰਬਰੀਆਂ ਲੈ ਕੇ ਆਏ ਆ ਜੀ।
ਸਾਰੇ ਬਰਬਰੀ ਨਸਲ ਦੇ ਲੈ ਕੇ ਆਏ?
ਸਾਰੇ ਬਰਬਰੀਆਂ ਨਸਲ ਆ, ਪਰ ਵਰਤਦੇ ਹੀ ਬਰਬਰੀ ਨਸਲਾਂ ਬਸ।
ਠੀਕ ਹੈ ਜੀ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੇ।
ਕਿਉਂਕਿ ਜ਼ਿਆਦਾ ਹੁਣ ਤਾਂ ਸੇਲ ਹੁੰਦੀ ਮੇਰਾ ਬਰਬਰੀ ਦੀ ਹਨਾ ਜਦ।
ਮੈਂ ਆਖਿਆ ਜੀ ਇਹ ਤਾਂ ਧਿਆਉਂਦੀਆਂ ਹੀ ਨਹੀਂ, ਬਸ ਗੱਲ ਮੁੱਕ ਗਈ।
ਹਾਂ,
ਹੁਣ ਜਿੰਨੀਆਂ ਲਿਆਉਂਦੇ ਆ ਪੱਠਾਂ ਨੇ ਦੋ ਬੱਕਰੀ ਦੇ ਮਗਰ ਇਹਦੇ।
ਠੀਕ ਹੈ ਜੀ।
ਹੂੰ ਇਹ ਇਹ ਤਿੰਨ ਬੱਚੇ, ਇਹਨੇ ਤਿੰਨ ਬੱਚੇ ਦਿੱਤੇ ਸੀ ਤੇ ਬੱਕਰਾ ਇਹ ਮਰ ਗਿਆ, ਪੱਠਾਂ ਦੋ ਰਹਿ ਗਈਆਂ, ਟੌਪ ਕੁਆਲਿਟੀ ਦੀਆਂ ਪੱਠਾਂ ਇਹਦੇ ਮਗਰ।
ਇਹ ਅ, ਕਿੰਨੇ ਚਿਰ ਦੀਆਂ ਨੇ ਇਹ? ਠੀਕ ਹੈ ਜੀ, ਠੀਕ ਹੈ ਜੀ।
ਹਾਂ, ਐਵੇਂ ਤਾਂ ਕੋਈ ਕੁਛ ਆਖਦੇ ਵੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹਨੂੰ ਛੱਬੀ ਦਿਨ ਹੋ ਗਏ ਜੀ, ਤਾਰਾਂ ਦੇਈ ਜਾਂਦੀ ਹੈ, ਸਮਰੂਗੀ ਹੁਣ ਦੁਬਾਰੇ।
ਹੁਣ ਸਮਰੂਗੀ।
ਇਹ ਮਹੀਨੇ ਦੇ ਵਿੱਚ ਵਿੱਚ ਬਣ ਜਾਂਦੀਆਂ। ਇਹ ਚੌਦਾਂ ਮਹੀਨਿਆਂ 'ਚ ਦੋ ਵਾਰਾਂ ਬੱਕਰੀ ਸੂੰਦੀ ਹੈ,
ਠੀਕ ਆ ਬਾਪੂ ਜੀ। ਚੌਦਾਂ ਮਹੀਨਿਆਂ ਦੇ ਵਿੱਚ ਜਾਣੀ ਕਿ ਦੋ ਵਾਰਾਂ ਸੂ ਪੈਂਦੀ ਆ।
ਦੋ ਵਾਰਾਂ ਬੱਕਰੀ ਸੂੰਦੀ ਹੈ।
ਠੀਕ ਹੈ ਜੀ। ਤੇ ਇਹਦਾ ਹੁਣ ਕੀ ਆਪਾਂ ਮੁੱਲ ਕੀਤਾ ਹੋਇਆਗਾ?
ਇਹਦਾ ਮੁੱਲ ਪੱਚੀ ਹਜ਼ਾਰ ਮੰਗਦੇ ਆ ਜੀ।
ਪੱਚੀ ਹਜ਼ਾਰ ਮੰਗਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜੀ ਕੋਈ ਥੋੜਾ ਬਹੁਤਾ ਹੁੰਦਾ।
ਹਾਂਜੀ, ਬਸ ਮਾਨਤਾਨ ਹੋ ਜੂ ਜੀ। ਹਾਂ ਜੀ, ਹਾਂ, ਮਾਨਤਾਨ ਕੀ ਆਪਾਂ ਇਹ ਇੱਕੀ ਹਜ਼ਾਰ ਦੀ ਬੱਕਰੀ ਦੇਣੀ ਹੈ ਜੀ ਨੈਟ ਫਿਟ।
ਠੀਕ ਹੈ ਜੀ। ਤੇ ਅੱਛਾ ਜੀ, ਨੈਟ ਫੈਟ ਆਪਾਂ ਇੱਕੀ ਹਜ਼ਾਰ ਦੀ ਜਿਹੜੀ ਇਹ ਬੱਕਰੀ ਦੇਣੀ ਹੈਗੀ, ਛੱਬੀ ਦਿਨਾਂ ਦੀ ਸੂਈ ਹੋਈ ਆ, ਦੋ ਪੱਠਾਂ ਨੇ ਮਗਰ ਬਾਈ, ਬਰਬਰੀ ਨਸਲ ਦੀ ਇਹ ਹੈਗੇ ਆ ਤੇ ਇਹ ਦੋਨੇ ਗੱਭਣਾਂ ਨੇ ਬਾਪੂ ਜੀ।
ਹਾਂ ਹਾਂ, ਦੇ ਦੇਣੀ ਹੈ, ਦੇਣੀ ਹੈ, ਦੇਣੀ ਹੈ। ਹੂੰ ਹੂੰ ਆਹ ਗੱਬਣਾ ਨਾ, ਇਹ ਗੱਬਣਾ ਢਾਈ ਢਾਈ ਮਹੀਨਿਆਂ ਦਾ। ਇੱਕ ਉਹ ਉਹ ਸੂਈ ਹੈ, ਬੱਚਾ ਦੇਸੀ ਆ ਉਹਦੇ ਮਗਰ।
ਬੱਚਾ ਦੇਸੀ ਹੈ ਜੀ।
ਹਾਂ, ਉਹ ਬੈਠੀ ਤੇ ਇੱਕ ਉਹ ਥੱਲੇ ਬੈਠੀ ਆ, ਉਹਨੂੰ ਕੱਢੀ ਬੱਚੀ ਜਾ ਜਾ ਕੇ ਬਾਹਰ।
ਬੱਕਰੀ ਇਹ ਬਰਬਰੀ ਨਸਲ ਦੀ ਹੈ, ਬੱਚਾ ਮਗਰ ਦੇਸੀ ਹੈ ਜੀ। ਹੈ ਇਹ ਕਿੰਨੇ ਚਿਰ ਦੀ ਸੂਈ ਹੋਈ ਆ ਬਾਪੂ ਜੀ?
ਬੱਚਾ ਦੇਸੀ ਹੈ ਇਹ। ਹੁਣ ਇਹ ਸੂਈ ਹੈ ਡੂਢ ਮਹੀਨੇ ਦੀ।
ਡੂਢ ਮਹੀਨੇ ਦੀ ਸੂਈ ਹੋਈ ਆ।
ਹਾਂ, ਖਿੱਚ ਲੈ ਹੈ ਸ਼ੇਰਾ।
ਤੇ ਇਹ ਦੁਬਾਰੇ ਤਾਂ ਨਹੀਂ ਸਮਰੀ ਹੈਗੀ ਜੀ?
ਹਾਂ ਹਾਂ, ਬੱਕਰੀ ਦੇ ਚਾਰ ਮਹੀਨਿਆਂ ਦੀ ਗੱਭਣ ਹੈ ਜੀ ਬਰਬਰੀ।
ਅੱਛਾ, ਇਹ ਬੱਕਰੀ ਚਾਰ ਮਹੀਨੇ ਦੀ ਗੱਭ ਆ,
ਹਾਂ ਜੀ, ਹਾਂ ਜੀ, ਇਹ ਅੱਜ ਹੀ ਲਈ ਇਹਦੇ ਰੱਸਾ ਪਹਿਲਾਂ ਪਾਇਆ ਨਹੀਂ ਕਿਸੇ ਨੇ, ਹੁਣੀ ਪਾਇਆ ਉਹਨਾਂ ਨੇ।
ਗੱਭ ਗੱਭ ਕਨਫਰਮ ਹੀ ਹੈ ਜੀ ਇਹ ਵੀ।
ਕਨਫਰਮ ਹੈ ਤਾਂ ਜੀ, ਗਰੰਟਡ, ਆਪਣੀ ਗਰੰਟੀ ਹੈ।
ਉਹ ਬੱਕਰੀ ਹੈ ਜਿਹੜੀ ਆਪਣੀ ਕਿੰਨੇ ਚਿਰ ਦੀ ਸੂਈ ਹੋਈ ਹੈ ਜੀ?
ਉਹ ਡੇਢ ਪੌਣੇ ਪੌਣੇ ਦੋ ਮਹੀਨਿਆਂ ਦੀ ਸੂਈ ਹੈ ਜੀ।
ਡੇਢ ਮਹੀਨੇ ਦੀ, ਪੌਣੇ ਦੋ ਮਹੀਨੇ ਦੀ।
ਹਾਂਜੀ,
ਤੇ ਉਹਦਾ ਕੀ ਮੁੱਲ ਕਰਦੇ ਆ ਆਪਾਂ?
ਉਹਦਾ ਸਾਢੇ ਬਾਰਾਂ ਹਜ਼ਾਰ ਕਰਦੇ ਆ ਜੀ।
ਸਾਢੇ ਬਾਰਾਂ ਹਜ਼ਾਰ ਕਰਦੇ ਆ।
ਹਾਂ ਜੀ, ਇਹਨਾਂ ਦਾ ਵੀ ਸਾਢੇ ਬਾਰਾਂ ਬਾਰਾਂ।
ਤੇ ਇਹ ਢਾਈ ਢਾਈ ਮਹੀਨੇ ਦੀਆਂ ਕਨਫਰਮ ਨੇ ਦੋਨੇ? ਸਾਢੇ ਬਾਰਾਂ ਬਾਰਾਂ ਤੇ ਦੋਨੇ ਕਨਫਰਮ ਨੇ ਇਹ ਜੀ ਗੱਭ?
ਹਾਂਜੀ, ਕਨਫਰਮ। ਇਹ ਮੇਰੇ ਕੋਲ ਵੀਡੀਓ ਹੈ ਜੀ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ, ਸਮਰੀਆਂ ਦੀ।
ਤੇ ਬਾਕੀ ਕੋਈ ਬਰੀਡਰ ਹੈਗਾ ਬਾਪੂ ਜੀ ਤੁਹਾਡੇ ਕੋਲ ਇਹ ਜਿਹੜਾ?
ਬਰੀਡਰ ਬਹੁਤ ਟੌਪ ਦਾ ਸੀ, ਚਿੱਟੀਆਂ ਅੱਖਾਂ ਦਾ, ਤੇ ਮੈਥੋਂ ਕੋਈ ਫਾਰਮ ਵਾਲਾ ਲੈ ਗਿਆ ਜੀ ਧੱਕੇ ਨਾਲ ਹੀ ਬਸ।
ਅੱਛਾ ਜੀ, ਅੱਛਾ ਜੀ।
ਬਰੀਡਰ ਤਾਂ ਮੈਂ ਆਪਦਾ ਵਧੀਆ ਸ਼ੌਂਕ ਦਾ ਰੱਖਦਾ, ਹੁਣ ਲੈ ਗਿਆ ਫਿਰ।
ਹੁਣ ਤੁਹਾਡੇ ਕੋਲ ਘਰੇ ਕੋਈ ਬਰੀਡਰ ਰੱਖਿਆ ਹੋਇਆ?
ਨਹੀਂ ਨਹੀਂ, ਹੁਣ ਹੈ ਨਹੀਂ, ਇਸ ਟਾਈਮ ਲੈ ਕੇ ਆਵਾਂਗੇ।
ਤੇ ਇੱਕ ਕਸਟਮਰ ਵੀ ਆਪਣੇ ਜਿਹੜੇ ਜਾਣੀ ਕਿ ਜਿਹੜੇ ਦਰਸ਼ਕ ਨੇਗੇ, ਚੈਨਲ ਦੇਖਣ ਵਾਲੇ ਬਾਈ ਨੇਗੇ, ਉਹ ਬਰੀਡਰ ਦੀ ਖਾਸੀ ਡਿਮਾਂਡ ਕਰੀ ਜਾਂਦੇ ਨੇ।
ਹਾਂਜੀ, ਮੈਂ ਕਿਹਾ ਜੀ ਬਹੁਤ ਥਾਂ ਹੀ ਮੰਗ ਰਹੇ ਨੇ ਮੈਥੋਂ, ਕਿ ਸੰਤ ਮੰਗ ਰਹੇ ਨੇ ਇੱਧਰ ਡੇਰਾ ਕਿਤੇ ਦੂਰ।
ਹਾਂ,
ਉਹ ਬਹੁਤ ਮੇਰੇ ਉਹਨਾਂ ਦਾ ਫੋਨ ਆਉਂਦਾ ਮੈਨੂੰ ਦਸ ਵੀਹ ਦਿਨਾਂ ਤੋਂ, ਉਹ ਕਹਿੰਦੇ ਵੀ ਸਾਨੂੰ ਬਰੀਡਰ ਵਧੀਆ ਲਿਆ ਕੇ ਦੇ।
ਉਹ ਬਾਕੀ ਚਿੱਟਾ ਬਰੀਡਰ ਜਿਹੜਾ, ਚਿੱਟੇ ਰੰਗ ਦੇ ਬਰੀਡਰ ਦੀ ਜ਼ਿਆਦਾ ਡਿਮਾਂਡ ਹੋ ਰਹੀ ਆ।
ਫਿਰ ਚਿੱਟੇ ਦੀ ਲਵਾ ਦੇ, ਅੱਖਾਂ ਉੱਖਾਂ ਦੀ ਤਾਂ ਐਵੇਂ ਗਲਤ ਗੱਲ ਹੈ।
ਅੱਖਾਂ ਅੱਖਾਂ ਦੇ ਨਹੀਂ, ਊਂ ਚਿੱਟੇ ਰੰਗ ਦਾ ਹੋਵੇ ਜੀ ਕਹਿੰਦੇ ਹਨਾ।
ਨਹੀਂ, ਹਾਂ, ਉਹ ਅਗਲਾ ਅਗਲਾ ਚਿੱਟੀਆਂ ਅੱਖਾਂ ਦਾ ਹੋਵੇ ਕਾਲ।
ਊਂ ਵੈਸੇ ਕਮੈਂਟਾਂ 'ਚ ਤਾਂ ਬਾਈਆਂ ਨੇ ਦੱਸਿਆ ਸੀ, ਕਹਿੰਦੇ ਵੀ ਚਿੱਟੀ ਅੱਖ ਦਾ ਵੀ ਹੋਵੇ ਨਾਲ, ਤੇ ਪਰ ਉਹ ਜ਼ਿਆਦਾਤਰ ਜਿਹੜੀ ਡਿਮਾਂਡ ਸੀ, ਜ਼ਿਆਦਾ ਕਮੈਂਟ ਸੀ ਜਿਹੜੇ, ਉਹ ਸੀਗੇ ਚਿੱਟੇ ਬਰੀਡਰ ਵਾਸਤੇ ਇਕੱਲੇ ਵਾਸਤੇ।
ਤੇ ਜਿਹੜੀ
ਮੈਂ ਜਿਹੜੀ ਮੇਰੀ ਸਥਿਤੀ ਹੈ, ਲਾਲ ਅੱਖ ਦੀ ਬੱਕਰੀ ਦੁੱਧ ਵਧਾ ਦੇਊ, ਬੀਟਲ ਵੀ ਤੇ ਇਹ ਵੀ।
ਹਾਂਜੀ। ਅੱਛਾ ਜੀ।
ਚਿੱਟੀ ਨਾਲ ਤੁਸੀਂ ਪਰਤਿਆ ਲਿਓ ਕਦੇ। ਉਹਦੇ ਨਾਲ।
ਜਿਹੜੀ ਲਾਲ ਅੱਖ ਵਾਲੀ ਉਹ ਵੱਧ ਦੁੱਧ ਦਿੰਦੀ ਆ ਚਿੱਟੀ ਨਾਲੋਂ?
ਹਾਂ ਹਾਂ ਜੀ, ਲਾਲ ਅੱਖ ਵਾਲੀ। ਹਾਂ ਹਾਂ, ਲਾਲ ਅੱਖ ਵਾਲੀ ਚਾਰ ਬੱਚੇ ਵੀ, ਤਿੰਨ ਬੱਚੇ ਵੀ ਪਾਲ ਦੂ, ਉਹ ਦੋ ਨਹੀਂ ਪਾਲਦੀ।
ਅੱਛਾ ਜੀ।
ਇਹ ਤਿੰਨ ਤਿੰਨ ਬੱਚੇ ਦਿੰਦੀਆਂ ਉਹ ਲਾਲ ਅੱਖ ਦੀ, ਤਿੰਨ ਬੱਚੇ ਆਵੇ ਬੱਚੇ ਤਿੰਨੇ ਦੇ।
ਇਹ ਇਹ ਇਹਨੇ ਜਿਵੇਂ ਹੁਣ ਤਿੰਨ ਬੱਚੇ ਦਿੱਤੇ ਸੀ ਜੀ
ਬੱਕਰਾ ਹੁਣੀ ਮਰਿਆ ਥੋੜੇ ਚਿਰ ਦਾ।
ਨਾ, ਇਹ ਬਰੀਡਰ ਬਰੀਡਰ ਦਾ ਕਰਕੇ ਪੈਂਦਾ ਫਰਕ ਕਿ ਬੱਕਰੀ ਦੀ ਨਸਲ 'ਚ ਹੀ ਹੁੰਦਾ ਕੋਈ ਤਿੰਨ ਬੱਚਿਆਂ ਦੇ ਦੇਣ ਦਾ?
ਮੂੰਹ ਖੜਾ ਨਹੀਂ ਜੀ, ਇਹ ਮਤਲਬ ਨਹੀਂ, ਇਹਦੀ ਕੋਈ ਗੱਲ ਨਹੀਂ ਹੈ।
ਗੱਲ ਬਰੀਡਰ ਦੀ ਕਰੀ ਜਾਂਦੇ ਸੀ, ਮੈਂ ਕਿਹਾ ਬਰੀਡਰ ਹੈਗਾ ਹੁਣ ਆਪਣੇ ਕੋਲੇ ਕੋਈ?
ਨਹੀਂ, ਇਸ ਟਾਈਮ ਹੈ ਨਹੀਂ ਜੀ ਫਿਲਹਾਲ।
ਅੱਛਾ ਜੀ।
ਆਹ ਹੁਣ ਪਿਛਲੀ ਤੁੰਗ ਵਾਲੀ ਤੇ ਵਿਕ ਗਿਆ, ਬਹੁਤ ਟੌਪ ਕੁਆਲਿਟੀ ਦਾ ਸੀ, ਅੱਖਾਂ ਉਹਦੀਆਂ ਵੀ ਚਿੱਟੀਆਂ ਸੀ।
ਤੇ ਅੱਛਾ ਜੀ।
ਹਾਂ, ਇੱਕ ਮੇਰੇ ਕੋਲ ਘੋਨਾ ਸੀਗਾ
ਹੂੰ ਕੋਈ ਗੱਲ ਨਹੀਂ, ਖੜੇ ਰਹਿਣ ਦਿਓ ਜੀ ਜਾਨਵਰ ਨੂੰ।
ਚਿੱਟੇ ਰੰਗ ਦਾ, ਉਹ ਵੀ ਵਿਕ ਗਿਆ।
ਅੱਛਾ,
ਦੋਨੇ ਹੀ ਵਿਕ ਗਏ ਪਹਿਲੇ ਗੇੜੇ, ਇੱਕ ਉਦੋਂ ਪਹਿਲਾਂ ਵਾਲੇ ਗੇੜੇ ਵਿਕ ਗਿਆ, ਇੱਕ ਐਤਕੀ ਵਿਕ ਗਿਆ।
ਤੇ ਅੱਗੇ ਕੋਈ ਚਾਂਸ ਹੈ ਕੋਈ ਹੁਣ ਬਰੀਡਰ ਦਾ ਆਉਣ ਦਾ?
ਦੇਖੋ ਜੀ, ਲੈ ਕੇ ਆਊਂ ਮੈਂ ਰਾਜਸਥਾਨ ਚੋਂ ਲਿਆਉਣਾ ਉਹਨਾਂ ਬੱਕਰੀਆਂ।
ਠੀਕ ਆ।
ਬਰੀਡਰ ਤਾਂ ਮੈਂ ਇੱਕ ਦੇ ਵੀ ਦੋ ਤਿੰਨ ਜਿੰਨੇ ਮਿਲੇ ਲੈ ਕੇ ਆਉਂਗਾ ਇੱਥੇ, ਮੈਥੋਂ ਮੰਗਦੇ ਆ ਲੋਕ ਬਹੁਤ ਬਹੁਤ ਜ਼ਿਆਦਾ ਪੂਰੀ ਹੈਗੀ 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 ਜੀ, ਹੈਗੀ ਹੈਗੀ।
ਬਰੀਡਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਜੀ, ਬੱਕਰੀ ਨਾਲੋਂ ਵੱਧ ਹੁਣ ਬਰੀਡਰ ਦੀ ਡਿਮਾਂਡ ਹੋਈ ਪਈ ਆ ਹਨਾ, ਕਿਉਂਕਿ ਕਮੈਂਟਾਂ ਦੇ ਵਿੱਚ ਜਿੰਨ
ਨਿੱਕਾ ਬੱਚਾ ਵੀ ਜੇ ਚੰਗਾ ਆਉਂਦਾ ਮੈਥੋਂ ਲੈ ਜਾਂਦੇ ਆ ਉਹਦੇ ਲੋਕ,
ਹਾਂ, ਨਿੱਕਾ ਬੱਚਾ ਫਿਰ ਅਗਲਾ ਤਿਆਰ ਕਰ ਲੈਂਦਾ ਨੇ ਬਰੀਡਰ, ਉਹੋ ਜੀ ਸੇਵਾ ਸੂਵਾ ਕਰ ਲੈਂਦਾ ਗਾ।
ਤਿਆਰ ਕਰ ਲੈਂਦੇ। ਹਾਂ ਹਾਂ, ਸੇਵਾ ਸੁਬਾ ਕਰ ਲੈਂਦੇ। ਹਾਂਜੀ,
ਤੇ ਬਾਕੀ ਜੇ ਕੋਈ ਲਾਲ ਗਲਦਾਰ ਹੋਵੇ ਤਾਂ ਵੀ ਚੱਲ ਜੂਗਾ ਬਰੀਡਰ।
ਉਹ ਲਾਲ ਗਰਦਾਲ ਤਾਂ ਜਮਾ ਮਸ਼ਹੂਰ ਹੀ ਹੈ ਕੰਮ ਜੀ ਉਹ।
ਹਾਂ, ਉਹਦੀ ਵੀ ਆਉਂਦੇ ਨੇ ਕਮੈਂਟਾਂ ਦੇ ਵਿੱਚ ਲੋਕ ਪੁੱਛਦੇ ਨੇਗੇ ਵੀ ਕੋਈ ਬਰੀਡਰ ਦੀ ਵੀਡੀਓ ਪਾਓ, ਜ਼ਿਆਦਾਤਰ ਹੁਣ ਮੰਗਣ ਲੱਗ ਰਹੇ ਨੇ ਲੋਕ।
ਹਾਂ, ਪਾਉਂਦੇ ਆ ਪਾਉਂਦੇ ਆ ਪਾਉਂਦੇ ਪਾਉਂਦੇ ਆ ਪਾਉਂਦੇ ਪਾਉਂਦੇ। ਉਹ ਤਾਂ ਦੇਖੋ ਜੀ, ਚਿੱਟੇ ਦਾ ਹੈਗੇ ਆ ਪੰਜਾਹ ਪਰਸੈਂਟ ਤੇ ਦੂਜੇ ਸਾਰੇ ਪੰਜਾਹ ਪਰਸੈਂਟ ਨਾ, ਕੋਈ ਕਾਲਾ ਹੈ, ਕੋਈ ਲਾਲ ਗਰਦਾਲ ਹੈ, ਕੋਈ ਕੱਲੇ ਚਿੱਟੇ ਕੱਲੇ ਪੰਜਾਹ ਪਰਸੈਂਟ ਹੋਏ ਪਏ ਨੇ ਹੁਣ।
ਅੱਛਾ ਜੀ। ਲਾਲ ਗਲਦਾਰ ਆ ਗਏ, ਲਾਲ ਗਲਦਾਰ ਠੀਕ ਆ, ਉਹ ਠੀਕ ਆ। ਉਹਦੇ ਮੁਕਾਬਲੇ 'ਚ ਵੀ ਬੰਨੇ ਉਹਨਾਂ ਦੀ ਕੱਲਿਆਂ ਦੀ ਗਿਣਤੀ ਉਨੀ, ਜਾਣੀ ਕਿ ਚਿੱਟੇ ਬਰੀਡਰ ਨੇ ਉਹ ਕੱਲੇ ਪੰਜਾਹ ਪਰਸੈਂਟ ਨੇ ਤੇ ਦੂਜੇ ਸਾਰੇ ਮਿਕਸ ਪੰਜਾਹ ਪਰਸੈਂਟ ਨੇ।
ਉਨੀ ਹੋਈ। ਦੂਜੇ ਮਿਕਸ ਨਾ, ਮਿਕਸ ਲਾਲ ਗਰਦਾਲ ਹੋਇਆ, ਕਾਲਾ ਡੱਬਾ ਹੋਇਆ, ਇਹ ਜਿਵੇਂ ਖਾਕੀ ਹੋਇਆ, ਜਿਵੇਂ ਉਹ ਸਾਰੇ ਪੰਜਾਹ ਨਾ, ਇਹ ਪੰਜਾਹ ਚਿੱਟੇ ਹੋਏ ਪਏ ਨੇ, ਕੱਲੇ ਚਿੱਟੇ ਹੋਏ ਪਏ ਨੇ ਦੁਨੀਆ ਤੇ।
ਹੂੰ ਹੂੰ ਠੀਕ ਆ। ਪੰਜਾਹ ਕੱਲੇ ਚਿੱਟੇ ਹੋਏ ਪਏ ਨੇ। ਸੋ ਬਾਪੂ ਜੀ, ਜਿਵੇਂ ਹੁਣ ਅੱਗੇ ਤੁਹਾਡੇ ਕੋਲੇ ਬਰੀਡਰ ਆ ਗਿਆ ਤਾਂ ਜਿਹੜੇ ਆਪਣੇ ਦਰਸ਼ਕ ਨੇ ਉਹ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਲੈਣਗੇ, ਉਹਦੇ ਵਾਸਤੇ ਤੁਸੀਂ ਆਪਣਾ ਫੋਨ ਨੰਬਰ ਤੇ ਐਡਰੈਸ ਜ਼ਰੂਰ ਬੋਲ ਦਿਓ ਵੀਡੀਓ ਦੇ।
ਹਾਂ, ਫੋਨ ਨੰਬਰ ਪਹਿਲਾ ਐਡਰੈਸ ਆਪਣਾ ਹੈਗਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ, ਪਿੰਡ ਬਹਿਮਣ ਕੌਰ ਸਿੰਘ, ਸਿੰਗੋ ਲਹਿਰੀ ਦੇ ਕੋਲੇ, ਬਹਿਮਣ ਕੌਰ ਸਿੰਘ ਵਾਲਾ।
ਬਹਿਮਣ ਕੌਰ ਸਿੰਘ। ਠੀਕ ਠੀਕ ਆ ਜੀ।
ਤੇ ਨੰਬਰ ਆਪਣਾ ਸਤਾਨਵੇਂ ਸੱਤ ਸੌ ਪਚਾਨਵੇਂ ਉੱਨੀ ਤਿੰਨ ਸੌ ਅਠੱਤਰ, ਸਤਾਨਵੇਂ ਸੱਤ ਸੌ ਪਚਾਨਵੇਂ ਉੱਨੀ ਤਿੰਨ ਸੌ ਅਠੱਤਰ।
ਇੱਕ ਆਪਣਾ ਨਾਮ ਵੀ ਦੱਸ ਦਿਓ ਬਾਪੂ ਜੀ, ਕਈ ਵਾਰੀ ਪਿੰਡ ਭੋਲਾ ਪ੍ਰਧਾਨ ਕਹਿ ਕੇ ਪਿੰਡ ਦੇ ਵਿੱਚ ਆਇਆ ਬੰਦਾ ਪੁੱਛ ਕੇ ਪਹੁੰਚ ਜਾਂਦਾ ਜੀ, ਹਨਾ?
ਨਾਮ ਮੇਰਾ ਭੋਲਾ ਸਿੰਘ ਹੈ, ਪ੍ਰਧਾਨ ਜੀ, ਭੋਲਾ ਪ੍ਰਧਾਨ। ਹਾਂ ਜੀ ਹਾਂ, ਪੁੱਛ ਕੇ ਜਦੋਂ ਮਰਜ਼ੀ ਆ ਜੇ, ਗੁਰਦੁਆਰਾ ਸਾਹਿਬ ਨੂੰ ਸਾਹਮਣੇ ਕੋਠੀ ਮੇਰੀ ਹੈ ਚਿਪਦੇ ਵਾਲੇ ਪਾਸੇ, ਛੋਟੀ ਬਹਿਮਣ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਹੁਣ ਉਹਨੇ ਬਾਪੂ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਇਹਨਾਂ ਕੋਲੇ ਸਪੈਸ਼ਲੀ ਬਰਬਰੀ ਨਸਲ ਦੇ ਜਾਨਵਰ ਹੈਗੇ ਨੇਗੇ ਤੇ ਬਰੀਡਰ ਵੀ ਇਹਨਾਂ ਕੋਲੇ ਸੀਗੇ ਬਹੁਤ ਵਧੀਆ, ਚਿੱਟੀ ਅੱਖ ਦਾ ਚਿੱਟਾ ਬਰੀਡਰ ਜਿਹੜਾ ਉਹ ਸੇਲ ਹੋ ਚੁੱਕਿਆ ਹੈਗਾ। ਤੇ ਹੁਣ ਬਾਪੂ ਜੀ ਕਹਿੰਦੇ ਵੀ ਅੱਗੇ ਬਰੀਡਰ ਜਿਹੜੇ ਆਪਾਂ ਲੈ ਕੇ ਆਵਾਂਗੇ, ਜੇ ਕਿਸੇ ਵੀ ਵੀਰ ਨੇ ਕੋਈ ਬਰੀਡਰ ਲੈਣਾ ਹੋਵੇ, ਤੁਸੀਂ ਬਰੀਡਰ ਮੰਗ ਰਹੇ ਸੀਗੇ ਕਮੈਂਟਾਂ ਦੇ ਵਿੱਚ ਕਾਫੀ ਜ਼ਿਆਦਾ ਦਰਸ਼ਕ, ਤੇ ਬਾਕੀ ਕੋਈ ਵੀ ਬਰਬਰੀ ਨਸਲ ਦੀ ਬੱਕਰੀ ਲੈਣੀ ਆ ਤਾਂ ਬਾਪੂ ਜੀ ਨਾਲ ਸੰਪਰਕ ਕਰਕੇ ਇਹਨਾਂ ਦੇ ਪਿੰਡ ਜਾ ਕੇ ਤੁਸੀਂ।
ਸੰਪਰਕ ਕਰ ਲੈ ਸਕਦਾ, ਜਦੋਂ ਮਰਜ਼ੀ ਲਿਜਾ ਸਕਦਾ।
ਹਾਂ,
ਆਨਲਾਈਨ ਆਪਣੇ ਕੋਲੇ ਖੜੀਆਂ ਹੁੰਦੀਆਂ ਆਮ ਹੀ ਦੋ ਚਾਰ ਤਾਂ, ਜਦੋਂ ਮਰਜ਼ੀ ਕਿਸੇ ਨੇ ਲਿਜਾਣੀਆਂ ਉਦੋਂ, ਜੇ ਜਾਂ ਫਿਰ ਜੇ ਨਾ ਹੋਣ ਤਾਂ ਮੈਂ ਲਿਆ ਕੇ ਵੀ ਦੇ ਦਿੰਦਾ, ਅਗਲੇ ਲਿਆ ਕੇ ਦੇ।
ਠੀਕ ਹੈ ਜੀ। ਸੋ ਬੱਕਰੀਆਂ ਲਿਆ ਕੇ ਵੀ ਦੇ ਦਿਓ, ਡਿਮਾਂਡ ਤੇ ਵੀ ਲਿਆ ਕੇ ਦੇ ਦਿੰਦੇ ਨੇ।
ਮੈਥੋਂ ਫਾਰਮ ਵਾਲੇ ਵੀ ਲੈ ਗਏ ਬੱਕਰੀਆਂ ਬਹੁਤ ਲੋਕ।
ਹਾਂ, ਜਿਵੇਂ ਕਿਸੇ ਨੂੰ ਬਰੀਡਰ ਦੀ ਕੋਈ ਡਿਮਾਂਡ ਆਉਂਦੀ ਹੈ, ਸਪੈਸ਼ਲ ਡਿਮਾਂਡ ਦੇ ਉੱਪਰ ਵੀ ਜਿਹੜਾ ਲਿਆ ਕੇ ਦੇ ਦਿੰਦੇ ਨੇ ਬਰੀਡਰ।
ਹੂੰ ਜਿਵੇਂ ਹੁਣ ਆਹ ਪੱਠਾਂ ਦੋ ਮਗਰ ਇਹ ਬੱਕਰੀ ਦੇ ਇਹਦੇ,
ਅੱਛਾ ਜੀ। ਅੱਛਾ ਜੀ।
ਇਹ ਹੁਣ ਹੱਥ ਨੂੰ ਉੱਗਣ ਦੀ ਇਹਦਾ ਚੱਲੀ ਜਾਂਦਾ ਕੰਮ, ਇਹ ਨਹੀਂ ਪਤਾ ਬਸ ਹੁਣ ਇਹਦਾ ਸੌਦਾ ਘੰਟੇ 'ਚ ਹੋ ਜੇ ਜਾਂ ਹੋਰ ਹੋ ਜੇ।
ਅੱਛਾ, ਹਾਂ, ਉਹ ਥੋੜਾ ਹੁਣ ਹਾੜੀਆਂ ਕਰਕੇ।
ਹਾਂਜੀ ਹਾਂ। ਤੁਹਾਡੀ ਵੀਡੀਓ ਤੁਹਾਡੀ ਵੀਡੀਓ ਰਾਹੀਂ ਜਿਹੜਾ ਬੰਦਾ ਆਊਗਾ ਉਹਨੂੰ ਆਪਾਂ ਹਜ਼ਾਰ ਹੋਰ ਛੋਟ ਕਰ ਦਿਆਂਗੇ।
ਠੀਕ ਆ ਭਾਈ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਹਜ਼ਾਰ ਰੁਪਇਆ ਹੋਰ ਛੋਟ ਕਰਦੇ।
ਹਾਂ, ਛੋਟ ਕਰ ਦਿਆਂਗੇ।
ਬਾਕੀ ਹੁਣ ਥੋੜਾ ਮੰਡੀ ਦੇ ਆ ਕਣਕਾਂ ਦੇ ਇਹਦੇ ਕਰਕੇ ਵੀ ਸੀਜ਼ਨ ਥੋੜਾ ਹਨਾ ਮੰਦਾ ਜੀ ਹਨਾ।
ਕਣਕ ਦੇ ਸੀਜ਼ਨ 'ਚ ਲੋਕ ਜੇ ਕੋਈ ਤੂੜੀ ਢੋਂਦਾ, ਕੋਈ ਕਣਕ ਢੋਂਦਾ, ਠੀਕ ਹੈ, ਗੱਲ ਹੈਗੀ ਹੈ ਗੱਲ, ਪਰ ਜਿਹਨੂੰ ਤਮਾ ਹੋਵੇ ਲੈਣ ਦੀ ਉਹ ਆਉਂਦੇ ਨੇ।
ਹਾਂ, ਉਹਦੇ ਨਾਲ ਥੋੜੀ ਦਿੱਕਤ ਵੀ ਹੈ।
ਹੁਣ ਬੈਲ ਹੈ ਇਹ ਬਹੁਤ ਵੱਡਾ ਤੇ ਕਮਾਈ ਵੀ ਹੈਗੀ ਹੈ।
ਆਉਂਦੇ ਨੇ, ਹੈਗੇ ਨੇ, ਆਉਂਦੇ ਜ਼ਰੂਰ ਨੇ। ਹਾਂ ਹਾਂ, ਨਹੀਂ ਵਧੀਆ ਬਿਜ਼ਨਸ ਵੀ ਆ ਨਾਲ ਨਾਲ, ਨਾਲੇ ਸ਼ੌਂਕ ਵੀ ਹੋ ਜਾਂਦਾ ਜੀ ਪੂਰਾ ਹਨਾ।
ਹੈ ਜੀ ਹਾਂ, ਬਿਜ਼ਨਸ ਪੂਰਾ ਵਧੀਆ। ਦੇਖੋ ਤਾਂ ਚੌਦਾਂ ਮਹੀਨੇ ਦੋ ਵਾਰਾਂ ਸੂੰਦੀ ਆ, ਤਿੰਨ ਬੱਚੇ ਦੇਤੇ ਤਾਂ ਦੇਖ ਲਓ ਨੌ ਹੋ ਗਏ ਚੌਦਾਂ ਮਹੀਨਿਆਂ 'ਚ, ਨੌ ਬੱਚੇ ਦੇਖ ਲਓ।
ਨੌ ਹੋ ਗਏ ਜੀ, ਠੀਕ ਆ।
ਇਹ ਜੰਮਦਾ ਬੱਚਾ ਹੁਣ ਆਹ ਪੱਠਾਂ ਦਾ ਇਹਨਾਂ ਦਾ ਗਿਆਰਾਂ ਹਜ਼ਾਰ ਦੋਨਾਂ ਦਾ ਦੇ ਹੀ ਜਾਂਦੇ ਨੇ।
ਜੰਮਦੇ ਨੇ ਜੀ, ਕੱਲੀਆਂ ਵੇਚਣੀਆਂ ਤੇ
ਕੱਲੀਆਂ ਵੇਚਣੀਆਂ ਗਿਆਰਾਂ ਹਜ਼ਾਰ ਦੀਆਂ, ਹੁਣ ਫੋਨ ਤੇ ਮੰਗੀ ਜਾਂਦੇ ਬੰਦੇ, ਹੁਣ ਫੜਾ ਦੂੰ। ਪਰ ਬੱਕਰੀ ਫਿਰ ਕੱਲ ਫਿਰ ਕੱਲੀ ਬੱਕਰੀ ਫਿਰ ਆਪਣੇ ਨਹੀਂ ਉਹਨੇ ਦੀ ਵਿਕਣੀ, ਗੱਲ ਤਾਂ ਇਹ ਹੈ।
ਗਿਆਰਾਂ ਨੜਿਨਵੇਂ ਨੜੇ। ਅੱਛਾ, ਇਹ ਦੋਨਾਂ ਦਾ। ਹਾਂ, ਬ- ਆਪਣੇ ਕੰਮ ਕੱਲੀ ਬੱਕਰੀ ਦਾ ਹੈ ਨਹੀਂ ਫਿਰ, ਕਿਉਂਕਿ ਉਹਦੀ ਕੀਮਤ ਘਟ ਜਾਂਦੀ ਹੈ ਜੀ ਫਿਰ ਉੱਥੇ ਕੀਮਤ ਘਟਦੀ ਹੈ, ਬਾਕੀ ਉਹਦਾ ਦੁਬਾਰੇ ਸੂਨ ਸਾਂ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਵੀ ਸਹੀ ਨਹੀਂ ਹੋਣਾ ਹਨਾ।
ਹਾਂਜੀ ਹਾਂ, ਜਿਵੇਂ ਬੱਚੇ ਉਹਦੀ ਕੀਮਤ ਘਟਦੀ ਹੈ। ਹਾਂਜੀ, ਉਹ ਸਹੀ ਨਹੀਂ ਹੁੰਦਾ, ਸਹੀ ਨਹੀਂ ਹੁੰਦਾ।
ਤੇ ਸੋ ਅਹ ਦੋਸਤੋ, ਜਿਹੜੇ ਵੀ ਵੀਰ ਨੇ ਜਾਨਵਰ ਲੈਣੇ ਨੇ ਤੇ ਬਾਪੂ ਜੀ ਨਾਲ ਕੰਟੈਕਟ ਕਰਕੇ ਤੁਸੀਂ ਜਾਨਵਰ ਖਰੀਦ ਸਕਦੇ ਹੋਗੇ। ਧੰਨਵਾਦ ਜੀ।